ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ, ਇਹਦੇ ਬਾਰੇ ਕੋਈ ਦੱਸਣ ਦੀ ਜਾਂ ਵੇਰਵੇ ਦੇਣ ਦੀ ਲੋੜ ਨਹੀਂ ਹੈ। ਕਿਸ ਤਰ੍ਹਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਔਰ ਹਾਲ ਹੀ ਦੇ ਵਿੱਚ ਕੱਲ੍ਹ ਫਿਰੋਜ਼ਪੁਰ ਦੇ ਵਿੱਚ ਤਿੰਨ ਜਾਣਿਆਂ ਦਾ ਜਿਹੜਾ ਉਹ ਕਤਲ ਕਰ ਦਿੱਤਾ ਗਿਆ। ਲੋਕ ਇਹ ਗੱਲਾਂ ਕਰਦੇ ਆ ਵੀ ਜਿਹੜੇ ਪੁਲਿਸ ਮੁਲਾਜ਼ਮ ਹੈ, ਇਹਨਾਂ ਦੀ ਡਿਊਟੀ ਜਿਹੜੀ ਹੈ ਇਹ ਥਾਣਿਆਂ ਦੇ ਵਿੱਚ ਹੋਣੀ ਚਾਹੀਦੀ ਹੈ, ਚੌਂਕਾਂ ਤੇ ਹੋਣੀ ਚਾਹੀਦੀ ਆ, ਪੈਟਰੋਲਿੰਗ ਹੋਣੀ ਚਾਹੀਦੀ ਆ, ਗਸ਼ਤ ਵਧਾਉਣੀ ਚਾਹੀਦੀ ਆ। ਪਰ ਬਾਵਜੂਦ ਇਸ ਦੇ ਜਿਹੜੇ ਪੁਲਿਸ ਮੁਲਾਜ਼ਮ ਨੇ, ਇਹ ਵੱਡੇ ਜਿਹੜੇ ਵੀਆਈਪੀ ਲੋਕ ਆ, ਉਹਨਾਂ ਦੀ ਸੁਰੱਖਿਆ ਦੇ ਵਿੱਚ ਤੈਨਾਤ ਆ। ਹਾਲਾਂਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇੱਕ ਵਾਰੀ ਇਹ ਵੀ ਆਦੇਸ਼ ਦਿੱਤਾ ਸੀਗਾ ਵੀ ਜਿਨ੍ਹਾਂ ਲੋਕਾਂ ਨੇ ਕੇਵਲ ਆਪਣੀ ਟੌਰ ਬਣਾਉਣ ਵਾਸਤੇ ਜਾਂ ਜਿਨ੍ਹਾਂ ਲੋਕਾਂ ਨੂੰ ਕਿਸੇ ਕਿਸਮ ਦਾ ਕੋਈ ਥ੍ਰੈਟ ਨਹੀਂ ਹੈਗਾ, ਪਰ ਉਹਨਾਂ ਨੇ ਅਗਰ ਗਨਮੈਨ ਲਏ ਹੋਏ ਆ, ਉਹਨਾਂ ਨੂੰ ਅਲਾਟ ਹੋਏ ਹੋਏ ਆ, ਤੇ ਉਹਨਾਂ ਦੇ ਪੈਸੇ ਜਿਹੜੇ ਆ ਉਹਨਾਂ ਕੋਲੋਂ ਲਏ ਜਾਣ। ਜਿੱਥੇ ਸਾਰੀਆਂ ਚਰਚਾਵਾਂ ਚੱਲ ਰਹੀਆਂ ਸੀਗੀਆਂ, ਤਾਂ ਇਸ ਸਭ ਦੇ ਵਿੱਚ ਜਦੋਂ ਮਨਜੀਤ ਸਿੰਘ ਸਿੱਧੂ, ਜਿਹੜੇ ਜੇਲ੍ਹ ਸੁਪਰਡੈਂਟ ਸੀਗੇ, ਜਦੋਂ ਉਹਨਾਂ ਦੀ ਬਦਲੀ ਬਠਿੰਡਾ ਜੇਲ੍ਹ ਕਰ ਦਿੱਤੀ ਜਾਂਦੀ ਹੈ, ਤਾਂ ਉਹ ਕਹਿੰਦੇ ਆ ਵੀ ਮੈਨੂੰ ਵੀਆਰਐਸ ਦੇ ਦਿਓ, ਯਾਨੀ ਕਿ ਵੋਲੰਟਰੀ ਰਿਟਾਇਰਮੈਂਟ ਸਕੀਮ ਦੇ ਤਹਿਤ ਮੈਨੂੰ ਜਿਹੜਾ ਵਾ ਉਹ ਤੁਸੀਂ ਹੁਣ ਜਾਣ ਦਿਓ, ਭਾਵ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਨੌਕਰੀ ਜਿਹੜੀ ਹੈ ਇਹ ਛੱਡਣਾ ਚਾਹੁੰਦਾ, ਜਿਸ ਤਹਿਤ ਉਹਨਾਂ ਨੇ ਆਪਣੀ ਸਾਰੀ ਪ੍ਰਕਿਰਿਆ ਜਿਹੜੀ ਆ ਉਹ ਮੁਕੰਮਲ ਕਰ ਲਈ। ਇਹ ਜਿਹੜਾ ਵਿਸ਼ਾ ਸੀਗਾ ਇਹ ਵਿਧਾਨ ਸਭਾ ਦੇ ਵਿੱਚ ਵੀ ਗੂੰਜਿਆ। ਪ੍ਰਤਾਪ ਸਿੰਘ ਬਾਜਵਾ ਨੇ ਇਹਦੇ ਉੱਤੇ ਬੜੀ ਚਰਚਾ ਕੀਤੀ ਵੀ ਦਰਅਸਲ ਕਹਿੰਦੇ ਮਨਜੀਤ ਸਿੰਘ ਸਿੱਧੂ ਹੋਣਾਂ ਨੇ ਜਿਹੜੀ ਨੌਕਰੀ ਨੂੰ ਛੱਡਣ ਦੀ ਆਪਣੀ ਕਵਾਇਦ ਸ਼ੁਰੂ ਕੀਤੀ ਆ, ਹਾਲਾਂਕਿ ਉਹਨਾਂ ਦੀ ਨੌਕਰੀ ਪਈ ਸੀ, ਉਹ ਕਹਿੰਦੇ ਬਠਿੰਡਾ ਜੇਲ੍ਹ ਦੇ ਵਿੱਚ ਗੈਂਗਸਟਰਾਂ ਦਾ ਰਾਜ ਆ, ਮੈਂ ਉੱਥੇ ਕੰਮ ਨਹੀਂ ਕਰ ਸਕਦਾ। ਤੇ ਹੁਣ ਇੱਕ ਰਿਪੋਰਟ ਜਿਹੜੀ ਸਾਹਮਣੇ ਆਈ ਆ, ਉਹਦੇ ਮੁਤਾਬਕ ਇਸ ਸਾਲ ਯਾਨੀ ਕਿ 2024 ਦੇ ਵਿੱਚ 31 ਅਗਸਤ ਤੱਕ 315 ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਨੌਕਰੀ ਜਿਹੜੀ ਆ ਛੱਡ ਦਿੱਤੀ ਆ ਇਸ ਵੀਆਰਐਸ ਸਕੀਮ ਤਹਿਤ। ਹੁਣ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਵੀ ਇੰਨੀ ਵੱਡੀ ਪੱਧਰ ਦੇ ਵਿੱਚ ਇੰਨਾ ਵੱਡਾ ਅੰਕੜਾ 315 ਪੁਲਿਸ ਮੁਲਾਜ਼ਮ ਜਿਹੜੇ ਆ ਉਹ ਨੌਕਰੀ ਛੱਡ ਰਹੇ ਆ, ਤਾਂ ਉਹਨਾਂ ਨੇ ਕਾਰਨ ਇਹੀ ਦੱਸਿਆ ਵੀ ਸਟ੍ਰੈਸ ਬਹੁਤ ਜ਼ਿਆਦਾ ਹੋ ਗਿਆ, ਵਰਕਲੋਡ ਬਹੁਤ ਜ਼ਿਆਦਾ ਹੋ ਗਿਆ, ਸਾਡੇ ਬੱਚੇ ਜਿਹੜੇ ਆ ਉਹ ਜਵਾਨ ਹੋ ਗਏ ਆ, ਕਈਆਂ ਦੇ ਬੱਚੇ ਫੋਰਨ ਦੇ ਵਿੱਚ ਸੈਟਲ ਹੋ ਗਏ ਆ, ਤਾਂ ਕਹਿੰਦੇ ਅਸੀਂ ਹੁਣ ਉਹਨਾਂ ਕੋਲ ਜਾ ਕੇ ਜਿਹੜਾ ਬਾਹਰ ਰਹਿਣਾ ਚਾਹੁੰਦੇ ਆ। ਪਰ ਅਸਲ ਸਥਿਤੀ ਕੀ ਆ, ਇਹ ਸਾਨੂੰ ਸਾਰਿਆਂ ਨੂੰ ਜਿਹੜਾ ਵਾ ਉਹ ਵੇਖਣਾ ਪਏਗਾ ਵੀ ਏਡੀ ਵੱਡੀ ਪੱਧਰ ਦੇ ਉੱਤੇ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਨੌਕਰੀਆਂ ਛੱਡ ਰਹੇ ਆ। ਇਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਸੀਗੇ 2024 ਲੋਕ ਸਭਾ ਦੇ, ਤਾਂ ਉਸ ਦੌਰਾਨ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਆਈਜੀ ਸੀਗੇ, ਉਹਨਾਂ ਨੇ ਵੀ ਨੌਕਰੀ ਜਿਹੜੀ ਆ ਆਪਣੀ ਛੱਡ ਦਿੱਤੀ ਸੀ, ਉਹਨਾਂ ਨੇ ਵੀ ਵੀਆਰਐਸ ਸਕੀਮ ਲਈ ਸੀ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ 315 ਪੁਲਿਸ ਮੁਲਾਜ਼ਮ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹੈ, ਇਹਨਾਂ ਦੇ ਵਿੱਚ ਇੰਸਪੈਕਟਰ, ਸਬ ਇੰਸਪੈਕਟਰ ਤੇ ਏਐਸਆਈ ਰੈਂਕ ਦੇ ਜਿਹੜੇ ਅਧਿਕਾਰੀ ਆ ਉਹ ਸ਼ਾਮਲ ਆ। ਤੇ ਉਹ ਕਹਿੰਦੇ ਵੀ ਹੁਣ ਸਾਡੇ ਕੋਲੋਂ ਜਿਹੜਾ ਕੰਮ ਆ, ਵਰਕਲੋਡ ਜਿਹੜਾ ਉਹ ਨਹੀਂ ਲਿਆ ਜਾਂਦਾ।
ਹੋ ਸਕਦਾ ਇਹ ਵੀ ਕਾਰਨ ਹੋਵੇ ਵੀ ਜਦੋਂ ਲੀਡਰ ਆਪਣੇ ਬੰਦਿਆਂ ਦੇ ਕੰਮ ਕਰਾਉਣ ਵਾਸਤੇ ਉਹਨਾਂ ਨੂੰ ਫੋਨ ਕਰਦੇ ਆ, ਉਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਖਲਲ ਪੈਂਦੀ ਹੋਵੇ, ਤਾਂ ਅਗਲਾ ਕਹਿੰਦੇ ਹੋਣ ਵੀ ਯਾਰ ਇਹਨਾਂ ਦਾ ਫੋਨ ਚੁੱਕੀਏ, ਅਫਸਰਾਂ ਦਾ ਚੁੱਕੀਏ, ਫਿਰ ਫੋਨ ਚੁੱਕੀਏ ਕਿਹਦਾ, ਕਿਹਦਾ ਹੁਕਮ ਮੰਨੀਏ ਤੇ ਕਿਹਨੂੰ ਟਾਲਾ ਟਾਲੀਏ। ਇਸ ਤੋਂ ਚੱਲਦਿਆਂ ਉਹਨਾਂ ਨੇ ਬਿਹਤਰ ਸਮਝਿਆ ਵੀ ਨੌਕਰੀਆਂ ਜਿਹੜੀਆਂ ਛੱਡ ਦਿੰਦੇ ਆ। ਵੈਸੇ ਪੰਜਾਬ ਦੇ ਵਿੱਚ ਸਾਲਾਨਾ ਹਰ ਸਾਲ 2000 ਪੁਲਿਸ ਮੁਲਾਜ਼ਮ ਜਿਹੜੇ ਆ ਉਹ ਰਿਟਾਇਰ ਹੋ ਜਾਂਦੇ ਆ। ਹੁਣ ਜਿੱਥੇ ਇੱਕ ਪਾਸੇ ਭਰਤੀਆਂ ਤਾਂ ਹੋ ਰਹੀਆਂ ਨੇ, ਪਰ ਲਾਅ ਐਂਡ ਆਰਡਰ ਦੀ ਸਥਿਤੀ ਸਾਡੇ ਸਾਹਮਣੇ ਆ, ਕਿਸ ਤਰ੍ਹਾਂ ਵਾਰਦਾਤਾਂ ਹੁੰਦੀਆਂ ਨੇ, ਤੇ ਇਸ ਦੌਰਾਨ ਵੱਡੇ ਪੱਧਰ ਦੇ ਉੱਤੇ ਅਧਿਕਾਰੀ ਜਿਹੜੇ ਆ ਉਹ ਨੌਕਰੀਆਂ ਵੀ ਛੱਡ ਰਹੇ ਆ। ਹਾਲਾਂਕਿ ਪੰਜਾਬ ਦੇ ਵਿੱਚ 58 ਸਾਲ ਜਿਹੜੀ ਸਰਕਾਰੀ ਰਿਟਾਇਰਮੈਂਟ ਦੀ ਉਮਰ ਹੈਗੀ ਆ, ਤੇ ਜਿਹੜੇ IPS ਅਫਸਰ, ਯਾਨੀ ਕਿ ਜਿਹੜੇ ਕੇਂਦਰ ਸਰਕਾਰ ਵੱਲੋਂ ਅਫਸਰ ਪੰਜਾਬ ਦੇ ਵਿੱਚ ਆਉਂਦੇ ਆ, ਉਹਨਾਂ ਦੀ ਉਮਰ 60 ਸਾਲ ਹੈ। ਬਾਵਜੂਦ ਇਸ ਦੇ, ਬਕੌਲ ਇਸ ਦੇ, ਉਹ ਕਹਿੰਦੇ ਆ ਵੀ ਅਸੀਂ ਜਿਹੜੀ ਆਪਣੀ ਨੌਕਰੀ ਆ ਛੱਡ ਦੇਣੀ ਆ। ਇਹ ਵਾਕਿਆ ਇੱਕ ਚਿੰਤਾ ਦਾ ਵਿਸ਼ਾ। ਹੁਣ 65 ਇੰਸਪੈਕਟਰ ਜਿਹੜੇ ਆ ਉਹਨਾਂ ਨੇ ਆ ਪਿਛਲੇ 8 ਮਹੀਨਿਆਂ ਦੇ ਵਿੱਚ VRS ਲੈ ਲਈ ਆ। ਇੰਸਪੈਕਟਰ ਰੈਂਕ ਦੇ ਅਧਿਕਾਰੀ ਜਿਨ੍ਹਾਂ ਦੇ ਮੋਢਿਆਂ ਦੇ ਉੱਤੇ 3 ਸਟਾਰ ਲੱਗੇ ਹੁੰਦੇ ਆ। 130 ਸਬ ਇੰਸਪੈਕਟਰ ਆ ਜਿਨ੍ਹਾਂ ਦੇ ਮੋਢਿਆਂ ਦੇ ਉੱਤੇ 2 ਸਟਾਰ ਲੱਗੇ ਹੁੰਦੇ ਆ। 120 ਦੇ ਕਰੀਬ ASI ਆ ਔਰ ਕੁਝ ਮੁਲਾਜ਼ਮ ਜਿਹੜੇ ਆ ਉਹ ਟੈਕਨੀਕਲ ਸਟਾਫ ਦੇ ਵੀ ਆ, ਉਹ ਕਹਿੰਦੇ ਵੀ ਨਹੀਂ, ਹੁਣ ਬਸ ਹੋ ਚੁੱਕੀ ਆ। ਸੋ ਵਾਕਿਆ ਹੀ ਇਹ ਬੜਾ ਚਿੰਤਾ ਦਾ ਵਿਸ਼ਾ ਕਿ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਹੁਣ ਨੌਕਰੀ ਨਹੀਂ ਕਰਨਾ ਚਾਹੁੰਦੇ। ਅਗਰ ਪੁਲਿਸ ਮੁਲਾਜ਼ਮ ਨੌਕਰੀ ਨਹੀਂ ਕਰਨਾ ਚਾਹੁੰਦੀ ਤਾਂ ਕਿਤੇ ਨਾ ਕਿਤੇ ਇਹ ਤੋਂ ਇੱਦਾਂ ਲੱਗਦਾ ਵੀ ਜਾਂ ਤੇ ਸਰਕਾਰ ਵੱਲੋਂ ਦਿੱਤੀ ਜਾ ਰਹੀ ਉਹਨਾਂ ਨੂੰ ਜਿਹੜੀ ਟ੍ਰੇਨਿੰਗ ਆ ਉਹਦੇ ਵਿੱਚ ਕਮੀ ਆ, ਕਿਉਂਕਿ ਹੁਣ ਜ਼ਮਾਨਾ ਜਿਹੜਾ ਬੜਾ ਹਾਈਟੈਕ ਹੋ ਗਿਆ। ਪਿਛਲੇ 15-20 ਸਾਲਾਂ ਦੇ ਵਿੱਚ ਟੈਕਨੋਲੋਜੀ ਨੇ ਬੜੀ ਤਰੱਕੀ ਕੀਤੀ ਹੈ ਤੇ ਇਹਦੇ ਵਾਸਤੇ ਕੋਈ ਪ੍ਰੋਗਰਾਮ ਚਲਾਉਣੇ ਚਾਹੀਦੇ ਆ ਤਾਂ ਜੋ ਉਹਨਾਂ ਨੂੰ ਜਿਹੜਾ ਅਪਗ੍ਰੇਡ ਕੀਤਾ ਜਾ ਸਕੇ। ਤੇ ਦੂਸਰੇ ਪਾਸੇ ਕੀ ਹੁਣ ਜਿਹੜੀਆਂ ਭਰਤੀਆਂ ਹੋ ਰਹੀਆਂ ਨੇ ਉਹ ਜਿਹੜੇ ਮੁਲਾਜ਼ਮ ਨੇ ਉਹ ਟੈਕਨੀਕਲੀ ਇੰਨੇ ਅਪਗ੍ਰੇਡ ਹੈਗੇ ਆ ਬਈ ਹੁਣ ਸਮੇਂ ਦੇ ਹਿਸਾਬ ਦੇ ਨਾਲ ਇਨਵੈਸਟੀਗੇਸ਼ਨ ਕਰ ਸਕਣ? ਕਿਉਂਕਿ ਹੁਣ ਤਾਂ ਜਿਹੜੀ ਇਨਵੈਸਟੀਗੇਸ਼ਨ ਹੈ ਇਹ ਸਭ ਕੁਝ ਡਿਜੀਟਲਾਈਜ਼ ਹੋ ਗਿਆ, ਸਾਰਾ ਕੁਝ ਮੋਬਾਈਲ ਫੋਨ, ਕੈਮਰੇ, CCTV ਲੱਗਿਆ, ਇਹ ਤੋਂ ਬੰਦਾ ਟਰੇਸ ਹੁੰਦਾ। ਸੋ ਕਿਤੇ ਨਾ ਕਿਤੇ ਵਾਕਿਆ ਹੀ ਇਹ ਸਵਾਲ ਜਿਹੜੇ ਆ ਇਹ ਸਰਕਾਰਾਂ ਤੇ ਖੜੇ ਹੁੰਦੇ ਆ ਵੀ ਇੰਨੀ ਵੱਡੀ ਤਾਦਾਦ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਨੌਕਰੀਆਂ ਛੱਡ ਰਹੇ ਆ, ਦੂਜੇ ਪਾਸੇ ਕਮੀ ਆ ਪੁਲਿਸ ਮੁਲਾਜ਼ਮਾਂ ਦੀ। ਜੇ ਪੁਲਿਸ ਮੁਲਾਜ਼ਮ ਹੈਗੇ ਆ ਤਾਂ ਉਹ ਵੱਡੇ ਲੀਡਰਾਂ ਦੀ ਸੁਰੱਖਿਆ ਦੇ ਵਿੱਚ ਤੈਨਾਤ ਨੇ, ਤਾਂ ਆਮ ਸ਼ਹਿਰੀ, ਇੱਕ ਆਮ ਨਾਗਰਿਕ ਜਿਹੜਾ ਇਹਨਾਂ ਦੇ ਆਸਰੇ ਘਰੋਂ ਨਿਕਲਦਾ, ਜਿਹੜਾ ਇਹਨਾਂ ਦੇ ਆਸਰੇ ਹੀ ਰਾਤ ਸੌਂਦਾ, ਕਿਉਂਕਿ ਪੁਲਿਸ ਜਾਗਦੀ ਆ ਤਾਂ ਬੰਦਾ ਸੌਂਦਾ। ਜਿਸ ਤਰ੍ਹਾਂ ਬਾਰਡਰਾਂ ਦੇ ਉੱਤੇ ਫੌਜੀ ਜਦੋਂ ਬਾਰਡਰਾਂ ਦੇ ਉੱਤੇ ਖੜੇ ਹੁੰਦੇ ਆ, ਤੈਨਾਤ ਰਹਿੰਦੇ ਆ, ਤਾਂ ਜਿਹੜਾ ਦੇਸ਼ ਆ ਉਹ ਬੜੇ ਸਕੂਨ ਦੇ ਨਾਲ ਸੌਂਦਾ। ਤਾਂ ਇਸੇ ਤਰ੍ਹਾਂ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਆ ਇਹ ਵੀ ਜਦੋਂ ਰਾਤ ਨੂੰ ਗਸ਼ਤ ਕਰਦੇ ਆ, ਰਾਤ ਨੂੰ ਪੈਟਰੋਲਿੰਗ ਕਰਦੇ ਆ ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਤਾਂ ਲੋਕ ਜਿਹੜੇ ਆ ਸਕੂਨ ਮਹਿਸੂਸ ਕਰਦੇ ਆ। ਪਰ ਅਗਰ ਇੰਨੀ ਵੱਡੀ ਤਾਦਾਦ ਦੇ ਵਿੱਚ ਨੌਕਰੀਆਂ ਛੱਡ ਰਹੇ ਨੇ ਤਾਂ ਇਹਦੇ ਪਿਛਲਾ ਜਿਹੜਾ ਕਾਰਨ ਹੈ ਇਹਦੇ ਉੱਤੇ ਸਰਕਾਰਾਂ ਨੂੰ ਜ਼ਰੂਰ ਵਿਚਾਰ ਕਰਨਾ ਚਾਹੀਦਾ।